ਬਰਨਾਲਾ ਜ਼ਿਲ੍ਹਾ ਦੇ ਸਾਰੇ ਜਿੰਨੇ ਵੀ ਵੋਟਰਸ ਨੇ, ਉਹਨਾਂ ਨੂੰ ਮੈਂ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਮਾਨਯੋਗ ਚੋਣ ਕਮਿਸ਼ਨ ਵੱਲੋਂ ਚੋਣਾਂ ਦੀ ਜਿਹੜੀ ਲੋਕ ਸਭਾ ਦੀ ਚੋਣਾਂ ਦੀ ਅਨਾਉਂਸਮੈਂਟ ਕੀਤੀ ਜਾ ਚੁੱਕੀ ਹੈ ਤੇ ਉਹਦੇ ਨਾਲ ਹੀ ਮਾਡਲ ਕੋਡ ਆਫ ਕੰਡਕਟ ਹੈ ਜਿਹੜਾ ਇਨਫੋਰਸ ਦੇ ਵਿੱਚ ਆ ਚੁੱਕਿਆ ਹੈ। ਮੈਂ ਅੱਜ ਆਪ ਸਭ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੰਨੇ ਵੀ ਅਸਲਾ ਧਾਰਕ ਨੇ ਸਾਡੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਆਪ ਸਭ ਨੂੰ ਇਸ ਡਿਜੀਟਲ ਮੀਡੀਆ ਰਾਹੀਂ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹ ਆਪਣਾ ਅਸਲਾ ਜੋ ਹੈ ਸਾਡੇ ਕੋਲ ਜਮ੍ਹਾਂ ਕਰਾਉਣ, ਤਾਂ ਕਿ ਇਲੈਕਸ਼ਨ ਕੈਂਪੇਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਅਣਸੁਖਾਵੀ ਘਟਨਾ ਨਾ ਹੋ ਜਾਏ ਅਤੇ ਕੋਈ ਅਸਲਾ ਜਿਹੜਾ ਹੈਗਾ ਕਿਸੇ ਤਰੀਕੇ ਦੇ ਨਾਲ ਮਿਸਯੂਜ਼ ਨਾ ਹੋ ਸਕੇ। ਸੋ ਇਹ ਸਾਰਿਆਂ ਨੂੰ ਆਪ ਜੀ ਨੂੰ ਅਪੀਲ ਹੈ ਕਿ ਆਪਣਾ ਅਸਲਾ ਜਿਹੜਾ ਹੈਗਾ ਜਾਂ ਤਾਂ ਤੁਸੀਂ ਕਿਸੇ ਵੀ ਜਿਹੜੇ ਅਸਲਾ ਡੀਲਰ ਨੇ ਉਹਨਾਂ ਕੋਲ ਜਮ੍ਹਾਂ ਕਰਾ ਸਕਦੇ ਹੋ ਜਾਂ ਪੁਲਿਸ ਥਾਣੇ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ। ਇਸ ਤੋਂ ਇਲਾਵਾ ਮੈਂ ਇਹ ਵੀ ਕਹਾਂਗੀ ਕਿ ਹੁਣ ਜਿਹੜੇ ਕੋਈ ਵੀ ਆਪਣਾ ਕੈਸ਼ ਕੈਰੀ ਕਰਦਾ ਹੈ ਤਾਂ 50,000 ਤੋਂ ਉੱਪਰ ਜੇਕਰ ਤੁਸੀਂ ਕੈਸ਼ ਕੈਰੀ ਕਰਦੇ ਹੋ ਤਾਂ ਉਹਦੇ ਦਸਤਾਵੇਜ਼ ਨਾਲ ਜ਼ਰੂਰ ਰੱਖੇ ਜਾਣ, ਤਾਂ ਕਿ ਆਪ ਨੂੰ ਕਿਸੇ ਤਰੀਕੇ ਦੀ ਕੋਈ ਤੰਗੀ ਨਾ ਆਏ। ਅਸੀਂ ਆਪਣੀਆਂ ਟੀਮਸ ਨੂੰ ਅੱਛੇ ਤਰੀਕੇ ਨਾਲ ਸਮਝਾਇਆ ਹੈ ਕਿ ਜੇ ਕੋਈ ਨਾਗਰਿਕ ਜੋ ਹੈ ਕੈਸ਼ ਲੈ ਕੇ ਜਾ ਰਿਹਾ, ਉਸ ਦਾ ਕਿਸੇ ਤਰੀਕੇ ਦਾ ਬਿਜ਼ਨਸ ਹੈ, ਆਪਣੇ ਬੈਂਕ ਤੋਂ ਲੈ ਕੇ ਆ ਰਿਹਾ ਹੈ, ਉਹਦੇ ਕੋਲ ਡਾਕੂਮੈਂਟਸ ਹੈ, ਤਾਂ ਉਹਨਾਂ ਨੂੰ ਜੋ ਡਾਕੂਮੈਂਟ ਦੇਖਣ ਤੋਂ ਬਾਅਦ ਚ ਉਹਨਾਂ ਦਾ ਜਿਹੜਾ ਹੈਗਾ ਕੈਸ਼ ਉਹ ਰਿਲੀਜ਼ ਕਰ ਦਿੱਤਾ ਜਾਏ। ਤੇ ਫਿਰ ਵੀ ਜੇਕਰ ਆਪ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਵੱਲੋਂ ਜ਼ਿਲ੍ਹਾ ਪੱਧਰ ਦੇ ਉੱਤੇ ਇੱਕ ਕਮੇਟੀ ਦਾ ਗਠਿਤ ਕੀਤਾ ਗਿਆ ਹੈ, ਜਿਹਦੇ 'ਚ ਏਡੀਸੀ ਜਨਰਲ ਜੋ ਹਨ ਸਾਡੇ ਨੋਡਲ ਆਫੀਸਰ ਹੈ, ਤਾਂ ਆਪ ਆਪਣੀ ਅਪੀਲ ਉਹਨਾਂ ਤੱਕ ਕਰ ਸਕਦੇ ਹੋ। ਸਾਡੇ ਜ਼ਿਲ੍ਹੇ ਦੇ ਵਿੱਚ 4,87,824 ਟੋਟਲ ਤਿੰਨੋਂ ਹਲਕਿਆਂ ਦੇ ਸਾਡੇ ਵੋਟਰ ਹੈਗੇ ਨੇ ਔਰ ਸਾਡੇ ਟੋਟਲ ਜਿਹੜੇ ਪੋਲਿੰਗ ਬੂਥ ਹੈਗੇ ਨੇ ਉਹ 558 ਨੇ ਔਰ ਟੋਟਲ ਪੋਲਿੰਗ ਲੋਕੇਸ਼ਨਾਂ 271 ਨੇ। ਤੇ ਮੈਂ ਸਾਰੇ ਨਾਗਰਿਕਾਂ ਨੂੰ ਅਪੀਲ ਕਰਾਂਗੀ ਕਿ ਅਸੀਂ ਵੀ ਆਪਣੀ ਸਵੀਪ ਐਕਟੀਵਿਟੀ ਜਿਹੜੀ ਹੈ ਜਾਰੀ ਕਰ ਰਹੇ ਹਾਂ ਤੇ ਵੋਟ ਪਾਉਣਾ ਹਰੇਕ ਦਾ ਅਧਿਕਾਰ ਹੈ। ਤਾਂ ਸਭ ਨੂੰ ਤੁਹਾਨੂੰ ਪਤਾ ਹੈ ਕਿ ਚੋਣਾਂ ਦੀ ਜਿਹੜੀ ਤਰੀਕ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਮਿੱਥੀ ਜਾ ਚੁੱਕੀ ਹੈ ਤੇ ਸਾਰੇ ਆਪਣਾ ਵੋਟ ਪਾਉਣ ਲਈ ਜ਼ਰੂਰ ਆਉਣ। ਇਸ ਤੋਂ ਇਲਾਵਾ ਮੈਂ ਆਪ ਸਭ ਨੂੰ ਇਹ ਵੀ ਅਪੀਲ ਕਰਾਂਗੀ ਕਿ ਤੁਸੀਂ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਦੇ ਭਰਮਾਏ ਦੇ ਵਿੱਚ ਆ ਕੇ ਵੋਟ ਨਹੀਂ ਪਾਣੀ, ਬਲਕਿ ਆਪਣਾ ਜੋ ਹੈ ਆਪਣਾ ਇੰਡੀਵਿਜੂਅਲ ਕਪੈਸਿਟੀ, ਆਪਣਾ ਦਿਮਾਗ ਲਗਾਉਂਦੇ ਹੋਏ ਆਪਣੀ ਸੋਚ ਦੇ ਨਾਲ ਤੁਸੀਂ ਵੋਟ ਪਾਉਣੀ ਹੈ ਤੇ ਕਿਸੇ ਲਾਲਚ ਦੇ ਨਾਲ ਵੋਟ ਨਹੀਂ ਪਾਉਣੀ।
ਜਿਹੜੇ ਪਹਿਲੀ ਵਾਰ ਵੋਟ ਪਾਉਣਗੇ ਜੀ, ਉਹਨਾਂ ਲਈ ਕੋਈ ਵਿਸ਼ੇਸ਼ ਉਪਰਾਲਾ ਜੀ?
ਹਾਂ, ਉਹਨਾਂ ਨੂੰ ਅਸੀਂ ਵੋਟਾਂ ਦੇ ਉੱਤੇ, ਬੂਥਸ ਦੇ ਉੱਤੇ ਸਰਟੀਫਿਕੇਟ ਦਿਆਂਗੇ ਸਾਰੇ ਸਾਡੇ ਫਰਸਟ ਵੋਟਰਸ।
ਮੈਂ ਕੋਈ ਰਜਿਸਟਰੀ ਵਗੈਰਾ ਕਰਾਉਣ ਆਉਂਦਾ, ਉਹਦੇ ਲਈ ਮਤਲਬ ਜਿਵੇਂ 50,000 ਰੁਪਏ ਕਹੀਏ ਤਾਂ ਉਹਦੇ ਲਈ ਕੀ ਲੈ ਕੇ ਆਵੇ ਉਸ ਦੇ ਤੌਰ?
ਉਹਨੇ ਬੈਂਕ ਤੋਂ ਕਢਾਏ ਹੋਣਗੇ ਜੀ ਆਪਣੇ ਪੈਸੇ ਜਾਂ ਕਿਸੇ ਤੋਂ ਜੇ ਲੋਨ ਵੀ ਲਿਆ ਤਾਂ ਉਹਦੇ ਡਾਕੂਮੈਂਟ ਨਾਲ ਹੋਣੇ ਚਾਹੀਦੇ।
ਮੈਡਮ, ਕਿੰਨੇ ਤਰੀਕ ਤੱਕ ਲਾਗੂ ਰਹਿਣਾ ਜੀ?
ਇਹ till the completion of election ਤੱਕ ਲਾਗੂ ਰਹੇਗਾ, 6 ਜੂਨ ਤੱਕ।
ਤੇ ਮੈਡਮ, ਜਿਹੜੀ ਕੰਮ ਵਗੈਰਾ ਚੱਲ ਰਹੀ ਹੈ, ਜਿਵੇਂ ਸਰਕਾਰੀ ਕੰਮ ਚੱਲ ਰਿਹਾ ਉਹ?
ਜਿਹੜੇ ਆਨਗੋਇੰਗ ਕੰਮ ਨੇ ਜੀ, ਉਹਨਾਂ ਦੇ ਉੱਤੇ ਕੋਈ ਰੋਕ ਨਹੀਂ ਹੈ। ਜਿਹੜੇ ਮੌਕੇ ਦੇ ਉੱਤੇ ਕੰਮ ਸਟਾਰਟ ਹੋ ਚੁੱਕੇ ਨੇ, ਟੈਂਡਰ ਹੋ ਚੁੱਕਿਆ ਤੇ ਮੌਕੇ ਦੇ ਉੱਤੇ ਕੰਮ ਸਟਾਰਟ ਹੋ ਚੁੱਕਿਆ, ਉਹਨਾਂ ਦੇ ਉੱਤੇ ਕੋਈ ਰੋਕ ਨਹੀਂ ਹੈ। ਉਹ ਕੰਮ ਉਸੇ ਤਰੀਕੇ ਦੇ ਨਾਲ ਚੱਲਦੇ ਰਹਿਣਗੇ ਅਤੇ ਜਿਹੜੇ ਕੰਮ ਹਾਲੇ ਚਾਲੂ ਨਹੀਂ ਹੋਏ, ਉਹ ਨਾ ਜਾਰੀ ਨਹੀਂ ਹੋਣਗੇ।
ਮੈਮ, ਜਿਹੜੇ ਨਿਊ ਵੋਟਰ ਨੇ, ਫਸਟ ਟਾਈਮ ਵੋਟਰ, ਵੋਟ ਬਣ ਰਹੇ ਨੇ?
ਜੀ ਹਾਂ, ਬਣ ਰਹੇ ਨੇ ਵੋਟ। ਹਾਲੇ ਵੀ ਤੁਸੀਂ ਆਪਣਾ ਫਾਰਮ ਭਰ ਸਕਦੇ ਹੋ।